ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਚੌਵੀ X ਸੱਤ Punjab. ਐਨੇ ਦਿਨੀ ਪੰਜਾਬ ਸਰਕਾਰ ਨੇ ਬੱਚਿਆਂ ਨੂੰ ਸੜਕ ਤੇ ਭਿੱਖ ਮੰਗਣ ਤੋਂ ਰੋਕਣ ਲਈ JeevanJyotProject2 ਸ਼ੁਰੂ ਕੀਤਾ ਹੈ। ਦੋ ਦਿਨਾਂ ਵਿੱਚ ਅਠਾਰਾਂ ਥਾਵਾਂ ਤੇ ਛਾਪੇਮਾਰੀ ਕਰਕੇ ਇਕਤਾਲੀ ਬੱਚਿਆਂ ਨੂੰ ਬਚਾਇਆ ਗਿਆ, ਪਰ ਬਠਿੰਡਾ ਵਿੱਚ ਬਚਾਏ ਗਏ ਬੱਚਿਆਂ ਦਾ ਮਾਮਲਾ ਸ਼ੱਕੀ ਜਾਪਦਾ ਹੈ। ਅਜਿਹੀ ਸਥਿਤੀ ਵਿੱਚ ਹੁਣ ਨਤੀਜਾ ਆਉਣ ਤੱਕ ਉਹਨਾਂ ਬੱਚਿਆਂ ਦੇ DNA ਟੈਸਟ ਕਰਵਾਏ ਜਾਣਗੇ, ਉਦੋਂ ਤੱਕ ਉਹ ਕਿਸ਼ੋਰ ਘਰ ਵਿੱਚ ਹੀ ਰਹਿਣਗੇ। ਪੰਜਾਬ ਕੈਬਨਿਟ ਮੰਤਰੀ ਬਲਜੀਤ ਕੌਰ ਨੇ ਕਿਹਾ ਹੈ ਕਿ ਜੇਕਰ ਕੋਈ ਮਾਪੇ ਆਪਣੇ ਬੱਚਿਆਂ ਨੂੰ ਭਿੱਖ ਮੰਗਣ ਵਿੱਚ ਲਗਾਉਂਦੇ ਹਨ, ਇਸ ਲਈ ਇੱਕੋ ਜਾਂ ਇੱਕ ਦੋ ਵਾਰੀ ਉਹਨਾਂ ਨੂੰ ਇਸ ਚੀਜ਼ ਤੋਂ ਰੋਕਣ ਦਾ ਮੁੱਦਾ ਦਿੱਤਾ ਜਾਵੇਗਾ। ਇਸ ਤੋਂ ਬਾਅਦ ਮਾਪਿਆਂ ਨੂੰ ਅਯੋਗ ਸਰਪ੍ਰਸਤ ਘੋਸ਼ਿਤ ਕਰਨ ਦੀ ਪ੍ਰਕਿਰਿਆ ਸ਼ੁਰੂ ਹੋ ਜਾਵੇਗੀ, ਨਾਲ ਹੀ ਬੱਚਿਆਂ ਨੂੰ ਗੋਦ ਲੈਣ ਦੀ ਪ੍ਰਕਿਰਿਆ ਸ਼ੁਰੂ ਹੋ ਜਾਵੇਗੀ। ਇਸ ਦੇ ਨਾਲ ਹੀ ਗਿਰੋਹ ਵਿੱਚ ਸ਼ਾਮਲ ਲੋਕਾਂ ਨੂੰ ਪੰਜ ਸਾਲ ਤੋਂ ਲੈ ਕੇ ਉਮਰ ਕੈਦ ਦੀ ਸਜ਼ਾ ਦਿੱਤੀ ਜਾਵੇਗੀ। ਹਾਲਾਂਕਿ ਉਹਨਾਂ ਨੇ ਸਪਸ਼ਟ ਕੀਤਾ ਹੈ ਕਿ ਨੌਂ ਮਹੀਨਿਆਂ ਵਿੱਚ ਤਿੰਨ ਸੌ ਪੰਜਾਹ ਬੱਚਿਆਂ ਨੂੰ ਬਚਾਇਆ ਗਿਆ, ਉਹਨਾਂ ਨੂੰ ਸਕੂਲਾਂ ਆਦਿ ਵਿੱਚ ਤੈਨਾਤ ਕੀਤਾ ਗਿਆ, ਪਰ ਪੰਜਾਹ ਤੋਂ ਸਤਵੰਜਾ ਬੱਚਿਆਂ ਦਾ ਕੋਈ ਸੁਰਾਗ ਨਹੀਂ ਹੈ, ਜਿਸ ਦੀ ਜਾਂਚ ਵੀ ਕੀਤੀ ਜਾ ਰਹੀ ਹੈ।
ਜ਼ਰੂਰੀ ਹੈ ਕਿ ਅਸੀਂ ਜੋ ਕੰਮ ਕਰ ਰਹੇ ਹਾਂ, ਪੰਜਾਬ ਸਰਕਾਰ ਜੋ ਕੰਮ ਕਰ ਰਹੀ ਹੈ, ਉਹ ਪੰਜਾਬ ਦੀ ਧਰਤੀ ਉੱਤੇ ਹੋ ਰਿਹਾ ਸਾਰਾ ਕੰਮ। ਤੇ ਪੰਜਾਬ ਦੀ ਧਰਤੀ ਗੁਰੂਆਂ ਪੀਰਾਂ ਦੀ ਧਰਤੀ, ਯੋਧਿਆਂ ਦੀ ਧਰਤੀ, ਐਗਜ਼ੈਂਪਲਰੀ ਪਰਫਾਰਮੈਂਸਸ ਜਿਹੜੀਆਂ ਉਹ ਪੰਜਾਬ ਦੀ ਧਰਤੀ ਤੋਂ ਹੀ ਨਿਕਲ ਕੇ ਆਈਆਂ। ਤੇ ਸਾਡੇ ਗੁਰੂਆਂ ਪੀਰਾਂ ਨੇ ਵੀ ਇਹੀ ਗੱਲ ਕਹੀ ਹੈ ਕਿ ਮੰਗਣ ਗਿਆ ਸੋ ਮਰ ਗਿਆ, ਮੰਗਣ ਮੂਲ ਨਾ ਜਾ। ਸੋ ਇਸ ਧਰਤੀ ਦੇ ਉੱਤੇ ਜੇਕਰ ਕੋਈ ਹੱਥ ਖਿਲਾਰ ਕੇ ਮੰਗਦਾ ਤਾਂ ਉਹ ਸਾਡੀ ਅਣਖ ਤੇ ਵੀ ਸਵਾਲ ਖੜੇ ਹੋ ਜਾਂਦੇ ਆ। ਤੇ ਜਦੋਂ ਬੱਚਿਆਂ ਦੀ ਗੱਲ ਹੁੰਦੀ ਹੈ ਕਿ ਬੱਚੇ ਛੋਟੇ-ਛੋਟੇ ਜਿਹੜੇ ਭੀਖ ਮੰਗਦੇ ਦਿਖਾਈ ਦਿੰਦੇ ਆ, ਤਾਂ ਉਹ ਬਹੁਤ ਵੱਡਾ ਸਵਾਲ ਸਾਡੇ ਲਈ ਵੀ ਖੜਾ ਸੀ। ਸੋ ਅੱਜ ਮੈਂ ਸਮਾਜਿਕ ਸੁਰੱਖਿਆ, ਇਸਤਰੀ ਤੇ ਬਾਲ ਵਿਕਾਸ ਵਿਭਾਗ ਜੋ ਬਾਲ ਭਿੱਖਿਆ ਦੇ ਉੱਤੇ ਕੰਮ ਕਰ ਰਿਹਾ ਹੈ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਨੂੰ ਲੈ ਕੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ, ਉਹਦੇ ਬਾਰੇ ਮੈਂ ਤੁਹਾਡੇ ਨਾਲ ਗੱਲਬਾਤ ਕਰਾਂਗੀ, ਕਿਉਂਕਿ ਦੋ ਦਿਨਾਂ ਤੋਂ ਬਹੁਤ ਜ਼ਿਆਦਾ ਦੇਖਣ ਨੂੰ ਆਇਆ ਜਿਹੜਾ ਬੱਚਿਆਂ ਨੂੰ ਰੈਸਕਿਊ ਕੀਤਾ ਗਿਆ। ਪਰ ਮੈਂ ਦੱਸਣਾ ਚਾਹਾਂਗੀ ਕਿ ਇਹ ਜਿਹੜਾ ਬੱਚਿਆਂ ਨੂੰ ਰੈਸਕਿਊ ਕਰਨ ਦਾ ਸਿਲਸਿਲਾ, ਬਾਲ ਭਿੱਖਿਆ ਨੂੰ ਰੋਕਣ ਦਾ ਸਿਲਸਿਲਾ, ਇਹ ਅਸੀਂ ਸਤੰਬਰ ਦੋ ਹਜ਼ਾਰ ਚੌਵੀ ਤੋਂ ਸ਼ੁਰੂ ਕਰ ਦਿੱਤਾ ਸੀ। ਉਦੋਂ ਅਸੀਂ ਕਮੇਟੀਆਂ ਬਣਾ ਬਣਾ ਕੇ ਜਿੱਥੇ ਕਿਤੇ ਸਾਨੂੰ ਬੱਚੇ ਦਿਖਦੇ ਸੀ ਕਿ ਇੱਥੇ ਯੂਜ਼ਲੀ ਬੱਚੇ ਬੈਠੇ ਹੁੰਦੇ ਆ ਜਾਂ ਭੀਖ ਮੰਗਦੇ ਆ, ਉਹਨਾਂ ਨੂੰ ਅਸੀਂ ਰੈਸਕਿਊ ਕਰਨਾ ਸ਼ੁਰੂ ਕੀਤਾ ਸੀ। ਅੱਡ ਅੱਡ ਜ਼ਿਲ੍ਹਿਆਂ ਦੇ ਵਿੱਚ ਜਾ ਕੇ ਸਾਡੀ ਟੀਮ ਨੇ ਜ਼ਿਲ੍ਹਾ ਵਾਈਜ਼, ਪਹਿਲਾਂ ਤਾਂ ਮੈਂ ਉਹਦੀ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਾਂਗੀ ਕਿ ਅਸੀਂ ਇੰਨੇ ਟਾਈਮ ਦੇ ਵਿੱਚ, ਨੌ ਮਹੀਨਿਆਂ ਦੇ ਵਿੱਚ ਕਿੱਥੇ ਕੁ ਪਹੁੰਚੇ। ਅਸੀਂ ਤਿੰਨ ਸੌ ਸਤਾਹਠ ਬੱਚੇ ਰੈਸਕਿਊ ਕੀਤੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚੋਂ।
ਇਹ ਟੋਟਲ ਜਿਹੜੀਆਂ ਸੱਤ ਸੌ ਤਰਵੰਜਾ ਰੇਡ ਸੀਗੀਆਂ ਸਾਡੀਆਂ, ਬਾਰ-ਬਾਰ ਜਾਂਦੇ ਸੀ ਔਰ ਭੱਜ ਜਾਂਦੇ ਸੀ ਤੇ ਕਈ ਵਾਰੀ ਨਹੀਂ ਵੀ ਪਕੜੇ ਜਾਂਦੇ ਸੀ। ਉਹਨਾਂ ਬੱਚਿਆਂ ਚੋਂ ਅਸੀਂ ਸਾਢੇ ਤਿੰਨ ਸੌ ਬੱਚਾ ਜਿਹੜਾ ਫੈਮਲੀਜ਼ ਨੂੰ ਦੇ ਦਿੱਤਾ, ਵਾਪਸ ਦੇ ਦਿੱਤਾ, ਤੇ ਸਤਾਰਾਂ ਬੱਚੇ, ਹਾਂਜੀ, ਤਿੰਨ ਸੌ ਸਤਾਹਠ ਵਿੱਚੋਂ ਸਾਢੇ ਤਿੰਨ ਸੌ ਬੱਚਾ ਅਸੀਂ ਮਾਪਿਓ ਦੇ ਸਪੁਰਦ ਕਰ ਦਿੱਤਾ ਤੇ ਸਤਾਰਾਂ ਬੱਚੇ ਇਹੋ ਜਿਹੇ ਸੀ ਜਿਨ੍ਹਾਂ ਨੂੰ ਅਸੀਂ ਉਹਨਾਂ ਦੇ ਮਾਪਿਓ ਨਹੀਂ ਆਇਡੈਂਟੀਫਾਈ ਕਰ ਸਕੇ। ਅਸੀਂ ਉਹਨਾਂ ਨੂੰ ਬਾਲ ਘਰਾਂ ਦੇ ਵਿੱਚ, ਚਿਲਡਰਨ ਹੋਮ ਜੋ ਸਾਡੇ ਬਣੇ ਹੋਏ ਆ, ਉਹਨਾਂ ਦੇ ਵਿੱਚ ਅਸੀਂ ਉਹਨਾਂ ਨੂੰ ਰੱਖਿਆ। ਇੱਥੇ ਇਹ ਗੱਲ ਵੀ ਦੱਸਣਯੋਗ ਹੈ ਕਿ ਇਹਨਾਂ ਵਿੱਚੋਂ ਡੇਢ ਸੌ ਬੱਚੇ ਸੀ ਜਿਹੜੇ ਉਹ ਦੂਜੀਆਂ ਸਟੇਟਸ ਚੋਂ ਸੀਗੇ, ਉਹਨਾਂ ਨੂੰ ਅਸੀਂ ਉਹਨਾਂ ਦੇ ਪੇਰੈਂਟਸ ਕੋਲ ਪਹੁੰਚਾਇਆ, ਦੂਜੀਆਂ ਸਟੇਟਸ ਚੋਂ ਆ ਕੇ ਜੋ ਭੀਖ ਮੰਗਦੇ ਸੀ। ਤੇ ਇੱਕ ਸੌ ਤਿਰਾਸੀ ਬੱਚੇ ਸਾਡੇ ਕੋਲ ਇਹੋ ਜਿਹੇ ਆ ਜਿਨ੍ਹਾਂ ਨੂੰ ਅਸੀਂ ਭੀਖ ਤੋਂ ਛੁਡਾ ਕੇ ਸਕੂਲਾਂ 'ਚ ਦਾਖਲ ਕਰਾਇਆ। ਇੱਕ ਸੌ ਤਿਰਾਸੀ ਬੱਚੇ ਸਕੂਲਾਂ 'ਚ ਵਾਪਸ ਭੇਜੇ। ਤੇ ਇੱਥੇ ਹੀ ਬਸ ਨਹੀਂ, ਛੋਟੇ ਬੱਚੇ ਵੀ ਸੀ ਜਿਹੜੇ ਛੇ ਸਾਲ ਤੋਂ ਛੋਟੇ ਬੱਚੇ, ਤੇਰਾਂ ਬੱਚੇ ਜਿਹੜੇ ਅਸੀਂ ਆਂਗਣਵਾੜੀ ਸੈਂਟਰਾਂ 'ਚ ਭੇਜੇ। ਸੋ ਇੰਨੇ ਬੱਚੇ ਅਸੀਂ ਆਪਣੇ ਵੱਲੋਂ ਜਿਹੜੇ ਆ ਸਕੂਲਾਂ 'ਚ ਦੁਬਾਰਾ ਭੇਜ ਦਿੱਤੇ, ਪੇਰੈਂਟਸ ਕੋਲ ਭੇਜ ਦਿੱਤੇ, ਆਂਗਣਵਾੜੀ ਸੈਂਟਰਾਂ 'ਚ ਭੇਜ ਦਿੱਤੇ। ਤੇਰਾਂ ਬੱਚੇ, ਤੇਰਾਂ ਬੱਚੇ ਆਂਗਣਵਾੜੀ ਸੈਂਟਰਾਂ 'ਚ ਭੇਜੇ। ਇਸ ਦੇ ਨਾਲ ਹੀ ਅਸੀਂ ਜਿਹੜੇ ਬੱਚਿਆਂ ਨੂੰ ਕੋਈ ਹੈਲਪ ਦੇ ਸਕਦੇ ਸੀ, ਜਿਹੜੇ ਸਾਨੂੰ ਲੱਗਦਾ ਸੀ ਕਿ ਕੋਈ ਗਰੀਬੀ ਕਰਕੇ ਇਸ ਪਾਸੇ ਆਏ ਆ, ਉਹਨਾਂ ਵਿੱਚ ਤੀਹ ਬੱਚੇ ਇਹੋ ਜਿਹੇ ਸੀ ਜਿਨ੍ਹਾਂ ਨੂੰ ਅਸੀਂ ਸਪਾਂਸਰਸ਼ਿਪ ਸਕੀਮ ਨਾਲ ਜੋੜਿਆ। ਇਹਦੇ ਵਿੱਚ ਅਸੀਂ ਚਾਰ ਹਜ਼ਾਰ ਰੁਪਈਆ ਪ੍ਰਤੀ ਮਹੀਨਾ ਬੱਚੇ ਨੂੰ ਦਿੰਦੇ ਆ ਤਾਂ ਕਿ ਉਹਦੀ ਐਜੂਕੇਸ਼ਨ ਪੂਰੀ ਕੀਤੀ ਜਾ ਸਕੇ, ਉਹ ਸਕੂਲ ਨਾ ਛੱਡ ਕੇ ਜਾਵੇ। ਤੀਹ ਬੱਚਿਆਂ ਨੂੰ ਅਸੀਂ ਇਸ ਤਰ੍ਹਾਂ ਸਪਾਂਸਰਸ਼ਿਪ ਨਾਲ ਜੋੜਿਆ। ਸੋਲਾਂ ਬੱਚਿਆਂ ਨੂੰ ਅਸੀਂ ਪੈਨਸ਼ਨ ਲਗਾਈ, ਜਿਹੜੀ ਬੱਚਿਆਂ ਨੂੰ ਪੈਨਸ਼ਨ ਲਾਉਂਦੇ ਹਾਂ ਅਸੀਂ, ਕੋਈ ਸਮਰੱਥ ਨਹੀਂ ਹੈ, ਪੰਦਰਾਂ ਸੌ ਰੁਪਇਆ ਮਹੀਨਾ। ਇਹ ਸਾਰਾ ਕੁਝ ਕਰਨ ਦੇ ਬਾਵਜੂਦ, ਕਿਉਂਕਿ ਅਸੀਂ ਫੋਲੋ ਅਪ ਵੀ ਕਰਦੇ ਹਾਂ, ਅਸੀਂ ਇੱਥੇ ਨਹੀਂ ਛੱਡ ਦਿੰਦੇ। ਹਰ ਤਿੰਨ ਤਿੰਨ ਮਹੀਨੇ ਦੇ ਬਾਅਦ ਜਿਹੜੀ ਸਾਡੀ ਟੀਮ ਹੈ, ਡਿਸਟ੍ਰਿਕਟ ਚਾਈਲਡ ਪ੍ਰੋਟੈਕਸ਼ਨ ਯੂਨਿਟ, ਸਾਡਾ ਡੀਸੀਪੀਓ ਹੁੰਦਾ ਜਿਹੜਾ ਜ਼ਿਲ੍ਹਾ ਲੈਵਲ ਤੇ ਆ, ਉਹ ਤਿੰਨ ਮਹੀਨੇ ਦੇ ਬਾਅਦ ਦੇਖਦਾ, ਚੈੱਕ ਕਰਦਾ ਵੀ ਵਾਕਈ ਬੱਚੇ ਸਕੂਲ 'ਚ ਪੜ੍ਹ ਰਹੇ ਆ। ਤਾਂ ਉਸ ਤੋਂ ਬਾਅਦ ਜਿਹੜੀ ਹੈਰਾਨੀਜਨਕ ਫਿਗਰ ਮੈਂ ਤੁਹਾਨੂੰ ਦੱਸਣਾ ਚਾਹਾਂਗੀ ਕਿ ਸਤਵੰਜਾ ਬੱਚੇ ਸਾਡੇ ਕੋਲ ਜਿਹੜੇ ਸਕੂਲਾਂ 'ਚੋਂ ਗਾਇਬ ਮਿਲੇ ਦੁਬਾਰਾ। ਉਹ ਬੱਚੇ ਕਿੱਥੇ ਗਏ? ਅਸੀਂ ਉਹਨਾਂ ਦੇ ਜਿੱਥੇ ਰੈਜ਼ੀਡੈਂਸੀ, ਜਿੱਥੋਂ ਲੱਭੇ ਸੀ, ਜਿੱਥੇ ਉਹਨਾਂ ਦੇ ਘਰ ਸੀ, ਉਹ ਸਾਰਾ ਕੁਝ ਫਰੋਲਿਆ, ਸਾਨੂੰ ਉਹ ਬੱਚੇ ਦੁਬਾਰਾ ਨਹੀਂ ਮਿਲੇ, ਸਤਵੰਜਾ ਬੱਚੇ। ਸੋ ਇਹ ਸਾਰਾ ਜਿਹੜਾ ਨੌਂ ਮਹੀਨੇ ਅਸੀਂ ਇਹ ਪ੍ਰੋਜੈਕਟ ਚਲਾਇਆ, ਅਸੀਂ ਇਸ ਪ੍ਰੋਜੈਕਟ ਨੂੰ ਪ੍ਰੋਜੈਕਟ ਜੀਵਨ ਜੋਤ ਨਾਮ ਦਿੱਤਾ ਸੀ। ਔਰ ਫਿਰ ਵੀ ਅਸੀਂ ਬੱਚੇ ਫੜ ਕੇ ਵੀ ਦੁਬਾਰਾ ਜਿਹੜੇ ਸਤਵੰਜਾ ਗਾਇਬ ਹੋਣਾ, ਇਹ ਇੱਕ ਸਵਾਲੀਆ ਚਿੰਨ੍ਹ ਸੀ ਕਿ ਆਖਰ ਇਹ ਬੱਚੇ ਜਾਂਦੇ ਕਿੱਥੇ ਆ। ਅਸੀਂ ਪੇਰੈਂਟਸ ਕੋਲ ਵੀ ਪਹੁੰਚਾਤੇ, ਪਰ ਉਸ ਤੋਂ ਬਾਅਦ ਵੀ ਬੱਚੇ ਨਹੀਂ ਮਿਲ ਰਹੇ। ਸੋ ਇਹ ਇੱਕ ਸਵਾਲ ਸੀ ਕਿ ਵਾਕਈ ਬੱਚੇ ਪੇਰੈਂਟਸ ਕੋਲ ਗਏ ਜਾਂ ਬੱਚੇ ਕੁਝ ਇਹੋ ਜਿਹੇ ਲੋਕਾਂ ਦੇ ਹੱਥਾਂ 'ਚ ਆ ਗਏ ਜਿਹੜੇ ਕਿ ਤਸਕਰੀ ਦਾ ਕੰਮ ਕਰਦੇ ਨੇ, ਜਿਹੜੇ ਬੱਚਿਆਂ ਤੋਂ ਭੀਖ ਮੰਗਵਾਉਂਦੇ ਨੇ, ਉਹਨਾਂ ਦੇ ਜ਼ਰੀਏ ਪੈਸਾ ਕਮਾਉਂਦੇ ਨੇ। ਸੋ ਇਹ ਸਾਰੇ ਸਵਾਲਾਂ ਨੂੰ, ਸਾਰੇ ਮਸਲਿਆਂ ਨੂੰ ਹੱਲ ਕਰਨ ਲਈ ਹੁਣ ਦੁਬਾਰਾ ਜਿਹੜਾ ਪ੍ਰੋਜੈਕਟ ਅਸੀਂ ਜੀਵਨ ਜੋਤ, ਉਹਨੂੰ ਇੱਕ ਨਾਮ ਦਿੱਤਾ ਸੀ ਔਰ ਅਸੀਂ ਦੋ ਦਿਨ ਪਹਿਲਾਂ ਹੀ, ਹਲੇ ਸਿਰਫ ਦੋ ਦਿਨ ਹੋਏ ਆ, ਪ੍ਰੋਜੈਕਟ ਜੀਵਨ ਜੋਤ ਦੋ ਸ਼ੁਰੂ ਕੀਤਾ। ਉਸ ਦੇ ਵਿੱਚ ਅਸੀਂ ਐਡ ਇਹ ਕੀਤਾ ਕਿ ਜਿਹੜੇ ਬੱਚੇ ਭੀਖ ਮੰਗਦੇ ਪਾਏ ਜਾਂਦੇ ਆ, ਇੱਕ ਤਾਂ ਅਸੀਂ ਆਪਣਾ ਰੈਸਕਿਊ ਵਾਲਾ ਕੰਮ ਵੀ ਤੇਜ਼ ਕੀਤਾ, ਤੁਸੀਂ ਦੋ ਦਿਨਾਂ 'ਚ ਦੇਖਿਆ ਹੀ ਹੋਵੇਗਾ। ਔਰ ਮੈਂ ਇਹ ਵੀ ਦੱਸਣਾ ਚਾਹਾਂਗੀ ਕਿ ਇਹਨਾਂ ਦੋ ਦਿਨਾਂ ਦੇ ਵਿੱਚ ਅਸੀਂ ਅਠਾਰਾਂ ਰੇਡਸ ਕੀਤੀਆਂ ਅੱਡ-ਅੱਡ ਜ਼ਿਲ੍ਹਿਆਂ ਦੇ ਵਿੱਚ ਤੇ ਇਕਤਾਲੀ ਬੱਚੇ ਰੈਸਕਿਊ ਕੀਤੇ, ਜਿਹੜਾ ਪ੍ਰੋਜੈਕਟ ਜੀਵਨ ਜੋਤ ਦੋ ਹੈ ਉਹਦੇ ਅੰਡਰ। ਦੋ ਦਿਨਾਂ ਦੀ ਇਹ ਕਾਰਗੁਜ਼ਾਰੀ ਹੈ ਔਰ ਉਹਦੇ ਵਿੱਚ ਅਸੀਂ D N A test ਜਿਹੜਾ ਇਨਕਲੂਡ ਕਰ ਦਿੱਤਾ ਵੀ ਜੇ ਕੋਈ ਬੱਚਾ ਇਸ ਤਰ੍ਹਾਂ ਅਡਲਟ ਦੇ ਨਾਲ ਜਾਂ ਉਹਦੇ ਪਿੱਛੇ ਜੋ ਵੀ ਅਡਲਟ ਭਿਖਾਰੀ ਕੰਮ ਕਰ ਰਿਹਾ, ਉਹਨੂੰ ਅਸੀਂ ਫੜ ਕੇ ਲਿਜਾਂਦੇ ਹਾਂ। ਪਹਿਲੀ ਗੱਲ ਤਾਂ ਅਸੀਂ ਉਹਨਾਂ ਨੂੰ ਰੈਸਕਿਊ ਕਰਕੇ, ਇਹ ਦੋ ਦਿਨਾਂ ਦੇ ਵਿੱਚ ਅਸੀਂ ਇਕਤਾਲੀ ਬੱਚੇ ਰੈਸਕਿਊ ਕੀਤੇ। ਹਾਂਜੀ, ਇਕਤਾਲੀ, ਅਠਾਰਾਂ ਰੇਡਸ ਕੀਤੀਆਂ। ਇਹਨਾਂ ਨੂੰ ਅਸੀਂ ਪੁਲਿਸ ਦੀ ਹੈਲਪ ਦੇ ਨਾਲ, ਕਿਉਂਕਿ ਇੱਕ ਫਰੈਂਡਲੀ এনवायरमेंਟ ਵੀ ਕ੍ਰੀਏਟ ਕਰਨਾ ਹੁੰਦਾ ਹੈ ਕਿ ਬੱਚਾ ਡਰ ਵੀ ਨਾ ਜਾਵੇ, ਅਸੀਂ ਇਹਨਾਂ ਨੂੰ ਲੈ ਕੇ ਜਾਂਦੇ ਆ ਜਿਹੜੀਆਂ ਚਾਈਲਡ ਵੈਲਫੇਅਰ ਕਮੇਟੀਆਂ ਬਣੀਆਂ ਹੁੰਦੀਆਂ ਸਾਡੇ ਜ਼ਿਲ੍ਹੇ ਜ਼ਿਲ੍ਹਾ ਵਾ। ਸੋ ਉਹ ਅੱਗੋਂ ਡਿਸਾਈਡ ਕਰਦੇ ਆ ਕਿ ਵਾਕਈ ਇਹ ਬੱਚੇ ਜਿਹੜੇ ਆਪਣੇ ਪੇਰੈਂਟਸ ਨਾਲ ਹੀ ਭੀਖ ਮੰਗ ਰਹੇ ਆ ਜਾਂ ਕੋਈ ਸਸਪੀਸ਼ੀਅਸ ਕੇਸ ਸਾਨੂੰ ਲੱਗਦਾ ਹੈ ਵੀ ਇਹ ਬੱਚੇ ਉਹਨਾਂ ਦੇ ਨਹੀਂ ਹੈ। ਸੋ ਸਾਰੀ ਇਨਵੈਸਟੀਗੇਸ਼ਨ ਉੱਥੇ ਹੁੰਦੀ ਹੈ। ਅਗਰ ਕੋਈ ਸ਼ੱਕੀ ਪਾਇਆ ਜਾਂਦਾ ਤਾਂ ਫਿਰ ਅਸੀਂ ਹੈਲਥ ਡਿਪਾਰਟਮੈਂਟ ਨੂੰ ਨਾਲ ਲੈ ਕੇ, ਪੁਲਿਸ ਡਿਪਾਰਟਮੈਂਟ ਨੂੰ ਨਾਲ ਲੈ ਕੇ ਉਹਦਾ D N A test ਕਰਾਵਾਂਗੇ ਔਰ ਡੀਸੀ ਇਹਦੇ ਹੁਕਮ ਜਾਰੀ ਕਰੇਗਾ D N A test ਦੇ। D N A test ਦੀ ਰਿਪੋਰਟ ਹੈ ਜਿਹੜੀ ਆਉਣ ਲਈ ਹੋ ਸਕਦਾ ਹੈ ਪੰਦਰਾਂ ਤੋਂ ਵੀਹ ਦਿਨ ਲੱਗ ਜਾਣ, ਪਰ ਉਨੀ ਦੇਰ ਤੱਕ ਉਹ ਬੱਚੇ ਜਿਹੜੇ ਆ ਸਾਡੀ ਕਸਟਡੀ 'ਚ ਬਾਲ ਘਰਾਂ 'ਚ ਰਹਿਣਗੇ ਤੇ ਉਸ ਤੋਂ ਬਾਅਦ ਜੇਕਰ D N A report ਦੇ ਵਿੱਚ ਇਹ ਪਾਇਆ ਗਿਆ ਕਿ ਜਿਹੜੇ ਅਡਲਟ ਸੀ ਉਹਨਾਂ ਦੇ ਨਾਲ, ਉਹ ਬੱਚਿਆਂ ਦੇ ਪੇਰੈਂਟਸ ਨਹੀਂ ਸੀ, ਤਾਂ ਉਹਨਾਂ ਦੇ ਲਈ ਬਹੁਤ ਸਖਤ ਸਜ਼ਾਵਾਂ ਨਿਰਧਾਰਤ ਹੋਣਗੀਆਂ। ਇੱਥੇ ਮੈਂ ਇਹ ਵੀ ਦੱਸ ਦੇਵਾਂ ਕਿ ਅਸੀਂ ਜਿਹੜਾ ਬੈਗਰੀ ਐਕਟ, ਕਿਉਂਕਿ ਗੱਲ ਹੁੰਦੀ ਹੈ ਕਿ ਬੈਗਰੀ ਐਕਟ ਦੇ ਅਕੋਰਡਿੰਗਲੀ ਤੁਸੀਂ ਕਰ ਰਹੇ ਹੋ ਜਾਂ ਕਿਵੇਂ ਕਰ ਰਹੇ ਹੋ ਜਾਂ ਕੋਈ ਸੈਂਟਰ ਦੀ ਪਾਲਿਸੀ ਹੈ, ਮੈਂ ਥੋੜਾ ਜਿਹਾ ਕਲੀਅਰ ਕਰਾਂਗੀ।
ਕੱਲ੍ਹ ਬਠਿੰਡਾ ਦੇ ਵਿੱਚ ਐਫ ਆਈ ਆਰ ਲੌਜ ਹੋਈ ਹੈ ਇੱਕ, ਜਿਹੜੇ ਵੀਹ ਬੱਚੇ ਰੈਸਕਿਊ ਕੀਤੇ ਬਠਿੰਡਾ ਦੇ ਵਿੱਚ, ਉਹ ਇੱਕ ਐਫ ਆਈ ਆਰ ਲੌਜ ਹੋ ਗਈ ਹੈ ਔਰ ਜਦੋਂ ਐਫ ਆਈ ਆਰ ਤੋਂ ਬਾਅਦ ਅਸੀਂ D N A test ਕਰਾਉਂਦੇ ਹਾਂ। ਇਹ ਪ੍ਰੋਜੈਕਟ ਜੀਵਨ ਜੋਤ ਅਸੀਂ ਕਾਫੀ ਸਾਰੇ ਐਕਟਸ, ਤਿੰਨ ਚਾਰ ਐਕਟਸ ਨੂੰ ਇਕੱਠੇ ਕਰਕੇ, ਇਹ ਸਿਰਫ ਪੰਜਾਬ ਸਰਕਾਰ ਨੇ ਕੀਤਾ, ਕੋਈ ਸੈਂਟਰ ਦੀਆਂ ਗਾਈਡਲਾਈਨਸ ਨਹੀਂ ਹਨ। ਸੋ ਇਹਦੇ ਵਿੱਚ ਬੈਗਰੀ ਐਕਟ ਵੀ ਲਿਆ, ਇਹਦੇ ਵਿੱਚ ਜੇ ਜੇ ਐਕਟ ਵੀ ਲਿਆ, ਇਹਦੇ ਵਿੱਚ ਅਸੀਂ ਹਾਈ ਕੋਰਟ, ਸੁਪਰੀਮ ਕੋਰਟ ਦੀਆਂ ਜਿਹੜੀਆਂ ਗਾਈਡਲਾਈਨਸ ਹੈ ਇਹ ਵੀ ਲਈਆਂ। ਇਹਦੇ ਵਿੱਚ ਜਿਹੜਾ ਸਾਡੇ ਕੋਲੇ ਚਾਈਲਡ ਪ੍ਰੋਟੈਕਸ਼ਨ ਕਮਿਸ਼ਨ ਹੈ, ਉਹਦੇ ਵੱਲੋਂ ਜੋ ਐਸ ਓ ਪੀ ਬਣਾਈ ਗਈ ਹੈ, ਉਹਦੀਆਂ ਵੀ ਗਾਈਡਲਾਈਨਸ ਲਈਆਂ। ਸੋ ਇਹਨਾਂ ਸਾਰਿਆਂ ਨੂੰ ਇਕੱਠਾ ਕਰਕੇ, ਕਨਵਰਜੈਂਸ ਕਰਕੇ ਅਸੀਂ ਇਹ ਨਵਾਂ ਪ੍ਰੋਜੈਕਟ ਸ਼ੁਰੂ ਕੀਤਾ, ਜਿਹਦੇ ਵਿੱਚ ਅਸੀਂ ਜਿਹੜੀਆਂ ਵੱਖ-ਵੱਖ ਧਾਰਾਵਾਂ ਲਾ ਕੇ ਉਹਨਾਂ ਲੋਕਾਂ ਨੂੰ ਸਜ਼ਾਵਾਂ ਦੇਵਾਂਗੇ ਜਿਹੜੇ ਕਿ ਬੱਚਿਆਂ ਨੂੰ ਇਸ ਪਾਸੇ ਲਾਉਂਦੇ ਆ। ਜੇਕਰ ਉਹਨਾਂ ਦੇ ਪੇਰੈਂਟਸ ਨੇ ਇੱਕ ਦੋ ਵਾਰ ਅਸੀਂ ਉਹਨਾਂ ਨੂੰ ਛੱਡ ਸਕਦੇ ਆ, ਉਹਨਾਂ ਨੂੰ ਵਾਰਨਿੰਗ ਦੇ ਸਕਦੇ ਆ, ਪਰ ਜੇ ਉਹ ਬਾਰ-ਬਾਰ ਬੱਚਿਆਂ ਨੂੰ ਬੈਗਰੀ ਕਰਾਉਣਗੇ, ਬਾਰ-ਬਾਰ ਉਹ ਪਾਏ ਜਾਂਦੇ ਆ, ਤਾਂ ਉਹਨਾਂ ਪੇਰੈਂਟਸ ਨੂੰ ਅਸੀਂ ਅਨਫਿਟ ਗਾਰਡੀਅਨ ਡਿਕਲੇਅਰ ਕਰਾਂਗੇ। ਅਨਫਿਟ ਗਾਰਡੀਅਨ ਡਿਕਲੇਅਰ ਕਰਕੇ ਅਸੀਂ ਉਹਨਾਂ ਬੱਚਿਆਂ ਨੂੰ ਅਡਾਪਸ਼ਨ ਲਾਈਨ 'ਚ ਪਾ ਦਿਆਂਗੇ। ਬਾਲ ਘਰਾਂ 'ਚ ਸੁਰੱਖਿਅਤ ਕਰਕੇ ਉਹਨਾਂ ਨੂੰ ਜਿਹੜਾ ਵੀ ਕੋਈ ਅਡਾਪਟ ਕਰਨਾ ਚਾਹੁੰਦਾ, ਅਸੀਂ ਉਹਨਾਂ ਨੂੰ ਅਡਾਪਸ਼ਨ ਲਾਈਨ 'ਚ ਪਾਵਾਂਗੇ। ਔਰ ਜੇਕਰ ਉਹਨਾਂ ਦੇ ਪੇਰੈਂਟਸ ਨਹੀਂ ਹਨ, ਕੋਈ ਹੋਰ ਤਸਕਰ ਹੈ ਇਹਨਾਂ ਦੇ ਪਿੱਛੇ, ਤਾਂ ਉਹਨਾਂ ਨੂੰ ਅਸੀਂ ਪੰਜ ਸਾਲ, ਦਸ ਸਾਲ ਤੋਂ ਲੈ ਕੇ ਉਮਰ ਕੈਦ ਤੱਕ ਦੀ ਜਿਹੜੀ ਸਜ਼ਾ ਹੋ ਸਕਦੀ ਹੈ। ਜੇਕਰ ਕੋਈ ਬੱਚਿਆਂ ਦੇ ਉੱਪਰ ਜ਼ੁਲਮ ਕਰਦਾ, ਕਿਉਂਕਿ ਸਾਡੇ ਕੋਲ ਸਤਾਰਾਂ ਬੱਚੇ, ਇਹ ਵੀ ਦੱਸਣਾ ਜ਼ਰੂਰੀ ਹੈ, ਸਤਾਰਾਂ ਬੱਚੇ ਇਹੋ ਜਿਹੇ ਪਾਏ ਗਏ ਜਿਨ੍ਹਾਂ ਨੂੰ ਹੈਂਡੀਕੈਪ ਸੀ, ਜਿਹੜੇ ਬੱਚੇ ਕਿਸੇ ਨਾ ਕਿਸੇ ਪੱਖੋਂ ਸਰੀਰਕ ਤੌਰ ਤੇ ਉਹਨਾਂ ਤੇ ਤਸ਼ੱਦਦ ਹੋਇਆ ਸੀ। ਅਸੀਂ ਉਹਨਾਂ ਬੱਚਿਆਂ ਨੂੰ ਵੀ ਜਿਹੜੀ ਸਿਹਤ ਬੀਮਾ ਯੋਜਨਾ ਸਾਰਾ ਜੋੜ ਕੇ ਉਹਨਾਂ ਦੇ ਹੈਲਥ ਕਾਰਡ ਨਾਲ ਜੋੜਿਆ, ਉਹਨਾਂ ਨੂੰ ਵੀ ਅਸੀਂ ਇਲਾਜ ਕਰਵਾ ਰਹੇ ਹਾਂ। ਸੋ ਜੇਕਰ ਕੋਈ ਬੱਚਿਆਂ ਤੇ ਤਸ਼ੱਦਦ ਕਰਦਾ ਹੈ ਤਾਂ ਉਸ ਦੇ ਲਈ ਵੀ ਸਜ਼ਾਵਾਂ ਸਖਤ ਹੋਣਗੀਆਂ, ਵੀਹ ਸਾਲ ਦੀ ਸਜ਼ਾ ਤੋਂ ਘੱਟ ਉਹਨਾਂ ਨੂੰ ਸਜ਼ਾ ਨਹੀਂ ਹੋਵੇਗੀ। ਸੋ ਮੈਂ ਇਹੀ ਦੱਸਣਾ ਚਾਹੁੰਦੀ ਹਾਂ ਕਿ ਇਹ ਕੋਈ ਇੱਕ ਐਕਟ ਨਹੀਂ ਕਿ ਕੋਈ ਬੈਗਰੀ ਐਕਟ ਦੇ ਵਿੱਚ ਬੱਚਿਆਂ ਦੀ ਜਿਹੜੀ ਭੀਖ ਮੰਗਵਾਉਣ ਦੀ ਗੱਲ ਸੀ, ਉਹਦੇ ਤੇ ਕੋਈ ਨਿਰਧਾਰਤ ਹੀ ਨਹੀਂ ਸੀ ਵੀ ਅਸੀਂ ਉਹਦੇ ਤੇ ਕਿਵੇਂ ਪਲਾਨ ਕਰਨਾ ਸਜ਼ਾ। ਸੋ ਇਹਨਾਂ ਸਾਰੇ ਐਕਟਸ ਨੂੰ ਅਸੀਂ ਇਕੱਠਾ ਕਰਕੇ ਬਹੁਤ ਸਖਤ ਸਜ਼ਾਵਾਂ ਦਾ ਇਹਦੇ ਵਿੱਚ ਪ੍ਰੋਵੀਜ਼ਨ ਰੱਖਿਆ ਕਿ ਜੇਕਰ ਪੰਜਾਬ ਦੀ ਧਰਤੀ ਦੇ ਉੱਤੇ ਕੋਈ ਬੱਚਿਆਂ ਤੋਂ ਭੀਖ ਮੰਗਵਾਏਗਾ ਤਾਂ ਉਹ ਫਿਰ ਸਾਰੀ ਉਮਰ ਹੀ ਜੇਲ੍ਹ ਦੀ ਸਜ਼ਾ ਕੱਟੇਗਾ।